ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ, ਜੀ ਹਾਂ, ਗਵਰਨਮੈਂਟ ਜੋਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੋਬ ਦੀ ਅਪਡੇਟ। ਜੀ ਹਾਂ, ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਭਰਤੀ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ। ਸਬਸਕ੍ਰਾਈਬ ਜ਼ਰੂਰ ਕਰ ਲੈਣ ਔਰ ਸਾਡਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲੈਣ ਤਾਂ ਜੋ ਇਸ ਦੀ ਪੀਡੀਐਫ ਵੀ ਤੁਹਾਨੂੰ ਅਸੀਂ ਟੈਲੀਗ੍ਰਾਮ ਤੇ ਅਵੇਲੇਬਲ ਕਰਾ ਦਾਂਗੇ। ਪੂਰੀ ਜਾਣਕਾਰੀ ਦਿੰਦੇ ਹਾਂ ਇਸ ਪੋਸਟ ਬਾਰੇ, ਕਿਸ ਤਰ੍ਹਾਂ ਤੁਸੀਂ ਅਧਿਆਪਕ ਦੀ ਭਰਤੀ ਭਰਨੀ ਹੈ, ਪੂਰਾ ਪੀਡੀਐਫ ਤੁਹਾਡੇ ਸਾਹਮਣੇ ਰੱਖਦੇ ਹਾਂ। ਜੀ ਹਾਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੋ ਵੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਕਮੈਂਟ ਬਾਕਸ 'ਚ ਜਾਣਕਾਰੀ ਲੈ ਸਕਦੇ ਹੋ, ਕਮੈਂਟ ਬਾਕਸ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਏਗੀ। ਤਾਂ ਚਲੋ ਜਾਣਦੇ ਹਾਂ ਇਸ ਪੋਸਟ ਬਾਰੇ, ਲੈ ਚੱਲਦੇ ਹਾਂ ਤੁਹਾਨੂੰ ਪੀਡੀਐਫ ਵੱਲ। ਟੈਲੀਗ੍ਰਾਮ ਚੈਨਲ ਤੇ ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਜਾਂ ਕਮੈਂਟ ਬਾਕਸ 'ਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਲੈ ਸਕਦੇ ਹੋ। ਇਸ਼ਤਿਹਾਰ ਨੰਬਰ ਤਿੰਨ ਸੌ ਛਿਆਹਠ ਦੋ ਹਜ਼ਾਰ ਚੌਵੀ, ਮਿਤੀ ਚਾਰ ਇੱਕ ਦੋ ਹਜ਼ਾਰ ਪੱਚੀ ਨੂੰ ਪੰਜਾਬੀ ਟਿਊਨ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਵੱਖ-ਵੱਖ ਸਕੂਲਾਂ ਵਿੱਚ ਐਡਹੋਕ ਪੱਧਰ ਤੇ ਟੀਚਿੰਗ ਅਸਾਮੀਆਂ ਦੀ ਭਰਤੀ ਔਨਲਾਈਨ ਮੰਗੀਆਂ ਜਾਂਦੀਆਂ ਹਨ, ਜਿਹੜਾ ਕਿ ਤੁਸੀਂ D E S G P C dot org 'ਤੇ ਜਾ ਕੇ ਇਸ ਨੂੰ ਅਪਲਾਈ ਕਰ ਸਕਦੇ ਹੋ। ਅਸਾਮੀਆਂ ਕੀ ਕੀ ਨੇ? ਤੁਸੀਂ ਉਮੀਦਵਾਰ ਆਪਣੀ ਵੈਬਸਾਈਟ, ਇਹ ਵੈਬਸਾਈਟ ਜਿਹੜੀ ਦਿੱਤੀ ਹੋਈ ਤੁਹਾਡੇ ਸਾਹਮਣੇ, ਆਹ ਵਾਲੀ ਵੈਬਸਾਈਟ 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਉੱਨੀ ਜਨਵਰੀ ਹੈ, ਤੁਸੀਂ ਉੱਨੀ ਜਨਵਰੀ ਤੋਂ ਪਹਿਲਾਂ ਇਸ ਨੂੰ ਅਪਲਾਈ ਕਰ ਸਕਦੇ ਹੋ ਔਰ ਇਹ ਔਨਲਾਈਨ ਹੀ ਸਿਰਫ ਅਪਲਾਈ ਹੋਏਗੀ, ਇਹਦੇ ਲਈ ਕੋਈ ਤੁਹਾਨੂੰ ਆਫਲਾਈਨ ਕੋਈ ਫੋਰਮ ਭੇਜਣ ਦੀ ਲੋੜ ਨਹੀਂ। ਪੰਜ ਸੌ ਰੁਪੀਜ਼ ਇਹਦੇ ਵਿੱਚ ਕੀ ਨੇ, ਤੁਹਾਡੇ ਕੋਲ ਫੀਸ ਲਈ ਜਾ ਰਹੀ ਹੈ ਪੰਜ ਸੌ ਰੁਪੀਜ਼। ਅਤੇ ਸਤਾਈ ਤਰੀਕ ਨੂੰ ਇੰਟਰਵਿਊ ਜਾਂ ਲਿਖਤੀ ਟੈਸਟ ਤੁਹਾਡਾ ਹੋਏਗਾ ਸਤਾਈ ਤਰੀਕ ਨੂੰ ਔਰ ਇਹ ਐਡਹੋਕ ਪੱਧਰ 'ਤੇ ਹਨ, ਸਿਰਫ ਪੱਚੀ ਅਤੇ ਛੱਬੀ ਦੇ ਅੰਤ ਤੱਕ ਲਈ ਭਰੀਆਂ ਜਾਣੀਆਂ ਨੇ, ਸਿਰਫ ਇੱਕ ਸਾਲ ਦੇ ਲਈ ਨੇ। ਇਹਦੇ 'ਚ ਪੀਜੀਟੀ, ਟੀਜੀਟੀ ਜਾਂ ਜਨਰਲ ਫਿਜ਼ੀਕਲ ਦੇ ਲਈ ਤੁਸੀਂ ਭਰ ਸਕਦੇ ਹੋ, ਠੀਕ ਹੈ। ਨਰਸਰੀ ਅਧਿਆਪਕ ਦੇ ਲਈ ਦਸਵੀਂ ਪਾਸ ਕੀਤੀ ਹੋਵੇ ਤੁਸੀਂ ਪੰਜਾਬੀ ਤੱਕ, ਠੀਕ ਹੈ। ਔਰ ਅੱਗੇ ਗੱਲ ਕਰੀਏ, ਆ ਦੇਖੋ, ਕੈਟਾਗਰੀਜ਼ ਵਾਈਜ਼ ਇਹਨਾਂ ਨੇ detail of vacant post of teaching ਦੱਸੀ ਹੋਈ ਹੈ ਇਹਨਾਂ ਨੇ ਕਿੱਥੇ ਕਿੱਥੇ ਹੈ। ਤੁਹਾਨੂੰ ਪੀਡੀਐਫ ਦੇ ਦਾਂਗੇ, ਤੁਸੀਂ ਉੱਥੇ ਜਾ ਕੇ ਇਸ ਨੂੰ ਇਸ ਤਰ੍ਹਾਂ ਰੀਡ ਕਰ ਸਕਦੇ ਹੋ। ਔਰ ਕੋਈ ਜਾਣਕਾਰੀ ਲਈ ਤੁਸੀਂ ਕਮੈਂਟ ਕਰ ਸਕਦੇ ਹੋ। ਸਾਡਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰ ਲਓ। ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਅਸੀਂ ਕਮੈਂਟ ਬਾਕਸ 'ਚ ਦੇ ਦਾਂਗੇ। ਕਮੈਂਟ ਬਾਕਸ ਜਾ ਕੇ ਤੁਸੀਂ ਉਸ ਤੋਂ ਸਾਨੂੰ ਲਿੰਕ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਔਰ ਸਬਸਕ੍ਰਾਈਬ ਜ਼ਰੂਰ ਕਰ ਲਓ ਕਿ ਅਸੀਂ ਅਸੀਂ ਇੱਥੇ ਇਸ ਤਰ੍ਹਾਂ ਦੀਆਂ ਪੋਸਟ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ ਔਰ ਅਸੀਂ ਗਵਰਨਮੈਂਟ ਜੋਬ ਦੀ ਪ੍ਰੈਪਰੇਸ਼ਨ ਵੀ ਕਰਾਉਂਦੇ ਹਾਂ, ਠੀਕ ਹੈ। Government jobs Academy ਨੂੰ ਤੁਸੀਂ ਕੀ ਕਰ ਲਓ? ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਜਲਦੀ ਤੋਂ ਜਲਦੀ, ਜਲਦੀ ਜਲਦੀ ਲਾਈਕ ਕਰਕੇ ਰੱਖ ਲਓ। Thank you all of you.